ਫੇਰ ਬੋਲੋ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ,
ਮੈਂ ਤੁਹਾਡੀ ਆਪਣੀ ਕਿਰਨ ਵਾਲਾ। ਬਹੁਤ ਚਿਰਾਂ ਬਾਅਦ ਕਿਹਾ ਨਾ।
ਇੱਦਾਂ ਰੱਖੋ ਮੰਮਾ ਫੋਨ।
ਕੀ
ਨਹੀਂ, ਉੱਪਰ ਨੂੰ ਨਹੀਂ, ਇੱਦਾਂ ਰੱਖਣਾ, ਇੱਦਾਂ ਫੋਨ। ਮੰਮੀ, ਉੱਪਰ ਨੂੰ ਨਹੀਂ, ਆਪਾਂ ਉੱਪਰ ਛੱਤ ਨਹੀਂ ਦਿਖਾਉਣੀ। ਯੈਸ।
ਇੱਥੇ ਹੁਣ ਤੂੰ
ਹਮ ਤੁਸੀਂ ਆਪਣਾ ਫੇਸ। ਹੁਣ ਮੰਮੀ ਦਾ ਸਾਰਾ ਜਿਹੜਾ ਕੰਮ ਆ ਉਹ ਨਿਬੜ ਚੁੱਕਿਆ ਆ, ਹੁਣ ਮੇਰੀ ਡਿਊਟੀ ਆ, ਮੇਰੀ ਸਿਰਫ ਭਾਂਡੇ।
ਭਾਂਡੇ ਤੇ ਚੌਲ ਵੀ ਬਣਾ ਲੈਣੇ। ਕਿੰਨੇ ਗਲਾਸ ਸੀ?
ਅਹ ਡੇਢ।
ਡੇਢ ਦੀ ਮੈਂ ਉਸ ਹਿਸਾਬ ਨਾਲ ਪਾਣੀ ਆਪੇ ਅੰਦਾਜ਼ੇ, ਮੈਂ ਤਾਂ ਪੁੱਛਿਆ ਵੀ ਨਹੀਂ, ਮੈਂ ਇੱਦਾਂ ਹੀ ਪਾਉਣ ਦੀ ਬਸ ਜਿੰਨੇ ਹੋਣਗੇ ਦੇਖੀ ਜੇ। ਪਾਣੀ ਪਾ ਪਾਣੀ ਪਾਣੀ ਪਾਤਾ ਮੈਂ ਜਿੰਨਾ ਕੁ ਪਾਉਣਾ ਸੀ, ਡੇਢ ਗਲਾਸ ਸੀ, ਡੇਢ ਗਲਾਸ ਹੀ ਗਲਾਸੀਆਂ, ਉਹ ਤਾਂ ਉਹ ਗਲਾਸ ਹੀ ਬਣ ਜਾਂਦੇ ਆ।
ਉੱਚੀ ਬੋਲ ਲਓ ਮਾੜਾ ਜਿਹਾ, ਸਾਡੇ ਗਾਇਸ ਨੂੰ ਸੁਣਦਾ ਨਹੀਂ ਹੈ ਨਾ। ਹਾਂ, ਹਾਂਜੀ, ਆਹ ਜਿਹੜੀਆਂ ਤੁਸੀਂ ਦਿੱਤੇ ਸੀ ਗਲਾਸੀ।
ਤੇ ਉਹ ਮੈਂ ਫਿਰ ਸਾਢੇ ਕੁ ਤਿੰਨ ਗਲਾਸ ਪਾਣੀ ਦੇ ਪਾ ਕੇ ਤੇ ਮੈਂ ਚੌਲ ਬਣਾ ਕੇ, ਹੁਣ ਜਦੋਂ ਖਾਉਂਗੇ ਫਿਰ ਪਤਾ ਲੱਗੂਗਾ ਕਿੱਦਾਂ ਦੇ ਬਣੇ ਆ।
ਹਾਂ ਹਾਂ।
ਠੀਕ ਆ। ਤੇ ਦਾਲ ਬਣਾਈ ਆ ਕਾਹਦੀ, ਮੇਥੀ ਖਾਣੀ।
ਕੱਲ ਤੁਸੀਂ ਕਹਿੰਦੇ ਸੀਗੇ ਕਿ ਇੱਕ ਕਮੈਂਟ ਆਇਆ ਸੀਗਾ,
ਹਾਂ,
ਪਤਾ ਨਹੀਂ ਕੀ ਆਇਆ ਸੀ, ਚੇਤਾ ਭੁੱਲ ਗਿਆ ਮੈਨੂੰ। ਕੋਈ ਕਮੈਂਟ ਆਇਆ ਸੀ,
ਕਿੱਦਾਂ ਦਾ ਸੀ, ਸਹੀ ਸੀ ਕਿ ਜਾਂ?
ਸੀਗਾ ਤਾਂ ਇੱਦਾਂ ਦਾ ਹੀ, ਮੈਂ ਕਹਿੰਦੀ ਰਹਿਣ ਹੀ ਦਵਾਂ।
ਅੱਛਾ,
ਆਈ ਸੀ ਹੁਣ ਟੈਨਸ਼ਨ, ਮੈਂ ਕਹਿੰਦੀ ਲੈਣੀ ਬੰਦ ਕਰ ਦਈਏ।
ਅਸੀਂ ਟੈਨਸ਼ਨ ਲਿਆ ਨਹੀਂ ਨਹੀਂ ਜੋ ਕੋਈ ਕਹਿੰਦਾ ਕਹੀ ਜਾ, ਆਪਾਂ ਫ੍ਰੀ ਆ, ਫ੍ਰੀ।
ਹੋਰ ਹਾਂ
ਹਾਂ, ਆਪਣਾ ਕੰਮ ਕਰਨਾ ਸੀ ਫਿਰ ਬਸ ਠੀਕ ਹੈ। ਸਾਡੀ ਇਹ ਡਿਊਟੀ ਆ, ਅਸੀਂ ਆਪਣੀ ਡਿਊਟੀ ਨੂੰ ਨਹੀਂ ਦੇਖਦੇ
ਹਾਂ,
ਕਿ ਨਹੀਂ।
ਜਿਹਨਾਂ ਦੀ ਜੋ ਡਿਊਟੀ ਉਹੀ ਉਹੀ ਕਰੇ।
ਹਾਂ, ਹੁਣ ਅਸੀਂ ਰੋਟੀ ਰੂਟੀ ਪਾ ਕੇ ਤੇ ਕੋਠੇ ਤੇ ਚਲ ਜਾਣਾ ਆ। ਦੁੱਧ ਮਨਵੀਰ ਦਾ ਗਰਮ ਕਰ ਲਿਆ, ਇੱਕ ਪੈਕਟ ਮੈਂ ਰੱਖਤਾ ਬਰਫ ਵਾਲਾ ਥੱਲੇ।
ਜਿਨ੍ਹਾਂ ਦੀ ਡਿਊਟੀ ਬੋਲਣ ਦੀ ਆ, ਉਹ ਡਿਊਟੀ ਬੋਲ ਸਕਦਾ ਆ, ਤੇ ਜਿਨ੍ਹਾਂ ਦੀ ਡਿਊਟੀ ਸਾਨੂੰ ਪਿਆਰ ਕਰਦੇ ਆ, ਉਹਨਾਂ ਦੀ ਡਿਊਟੀ ਉਹ ਆ।
ਹਾਂ, ਸਹੀ ਗੱਲ ਹੈ। ਉਹ ਸਾਨੂੰ ਪਿਆਰ ਕਰਨ ਨਾ ਕਰਨ, ਜਿਹੜਾ ਬੋਲਦਾ ਬੋਲੀ ਜਾਵੇ, ਹਨਾ ਬਈ।
ਸਾਡੇ ਜਿਹੜੇ ਸਾਡੇ ਜਿਹੜੇ ਸਾਨੂੰ ਪਿਆਰ ਕਰਨ ਵਾਲੇ ਆ, ਉਹ ਸਾਡੇ ਹੇਟਰਸ ਨੂੰ ਜਵਾਬ ਦੇ ਦਿੰਦੇ ਹੁੰਦੇ ਆ।
ਹੁਣ ਉਹ ਆਪੇ ਸਹੀ ਗੱਲ ਜਵਾਬ ਦੇਣ ਨੂੰ ਬੈਠੇ ਆ, ਜਿਨ੍ਹਾਂ ਨਾਲ ਸਾਨੂੰ ਜਿਨ੍ਹਾਂ ਨੂੰ ਪਿਆਰ ਆ ਸਾਡੇ ਨਾਲ, ਹਨਾ।
ਤੁਸੀਂ ਦਿਖਾ ਦਿਓ ਕੀ ਕੀ ਕਰ ਲਿਆ ਤੁਸੀਂ ਆਪਣਾ ਕੰਮ, ਦਿਖਾ ਦਿਓ ਸਾਰਿਆਂ ਨੂੰ।
ਹਾਂ, ਦਿਖਾ ਹੈਂ। ਤੇ ਰੋਟੀ ਬਣਾ ਕੇ ਡੱਬੇ ਪੈਕ ਕਰ ਦਿੱਤੀ ਆ ਹੈਂ, ਤੇ ਦਾਲ ਬਣਾ ਕੇ ਇੱਧਰ ਰੱਖੀ ਪਈ ਆ।
ਅੱਜ ਕਿਉਂਕਿ ਅਸੀਂ ਕੁਕਿੰਗ ਦਾ ਵਲੌਗ ਨਹੀਂ ਸੀ ਪਾ ਸਕਦੇ ਕਿਉਂਕਿ ਅੱਜ ਟਾਈਮ ਬਹੁਤ ਘੱਟ ਸੀ।
ਆਹ ਦੁੱਧ, ਆਹ ਚੌਲ। ਚੌਲ ਮੈਨੂੰ ਲੱਗਦਾ ਤਾਂ ਦਿਸਦੇ ਹੀ ਨਹੀਂ ਹਨੇਰੇ 'ਚ।
ਮੰਮਾ, ਲਾਈਟ ਨਹੀਂ, ਲਾਈਟ ਬਹੁਤ ਘੱਟ ਆ, ਲਾਈਟ ਤੇ ਹੋਵੋ ਨਾ।
ਹੂੰ, ਲਾਈਟ ਆ ਨਾ, ਉਹੀ ਤਾਂ ਮੈਂ ਕਹਿੰਦੀ ਆ ਤੇ ਫਾਇਦਾ ਨਹੀਂ ਕੋਈ ਵੀ, ਹਨਾ। ਭਾਂਡਿਆਂ 'ਚ ਪੈਂਦੇ ਆ ਤਾਂ ਪਤਾ ਲੱਗੂਗਾ। ਆਹ ਤਾਂ ਘੁੱਟ ਕੇ ਮਾਂਜ ਲਿਆ ਦੋਨੇ ਮੁੰਡੇ, ਹਨਾ।
ਹਮ।
ਤੇ ਹੈਂ
ਮੈਂ ਕਿਹਾ ਅਸੀਂ ਤੁਸੀਂ ਸਾਰਿਆਂ ਨੂੰ ਦੱਸੋ ਕਿ ਅਸੀਂ ਕੁਕਿੰਗ ਦਾ ਅੱਜ ਨਹੀਂ ਸੀ ਵਲੌਗ ਪਾ ਸਕਦੇ ਕਿਉਂਕਿ ਅੱਜ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀ।
ਟਾਈਮ ਜ਼ਿਆਦਾ ਹੋ ਗਿਆ, ਇਹਨਾਂ ਦਾ ਬਲੌਗ ਲੇਟ ਹੋਇਆ ਨਾ, ਇਹਦੇ ਕਰਕੇ ਥੋੜਾ ਲੇਟ ਹੋ ਗਿਆ, ਨਹੀਂ ਤਾਂ ਸਾਰਾ ਹੀ ਦਿਖਾ ਦੇਣਾ ਸੀਗਾ।
ਹਾਂਜੀ।
ਉੱਦਾਂ ਤਾਂ ਕੁਛ ਤੁਹਾਡੇ ਬਲੌਗ 'ਚ ਦਿਖਾਇਆ ਵੀ ਹੈ ਬਣਾਉਂਦਿਆਂ ਨੂੰ, ਹਨਾ।
ਯੈਸ।
ਤੇ ਇਹਦੇ ਵਿੱਚ ਜਦੋਂ ਨਹੀਂ ਪੂਰਾ, ਆਹ ਜਿਹੜੇ ਚਾਵਲ ਚੂਲ ਬਣੇ ਪਏ ਆ, ਇਹ ਆਪਾਂ ਦਿਖਾਣੇ ਆ ਆਪਾਂ ਜਦੋਂ ਆਪਾਂ ਖਾਣ ਵੇਲੇ ਪਾ ਕੇ ਪਲੇਟਾਂ 'ਚ ਖਾਣਾ ਖਾਣਾ ਜਦੋਂ। ਤੇ ਨੰਨੂ ਸਾਡਾ ਖਾ ਕੇ ਦੁੱਧ ਦੁੱਧ ਪੀ ਕੇ ਤਾਂ ਸੌਂ ਗਿਆ। ਉਹ ਇੱਥੇ ਮੇਰੇ ਨਾਲ ਖੇਡਦਾ ਖੇਡਦਾ ਸੌਂ ਗਿਆ,
ਔਰ
ਉਹਨੂੰ ਨੀਂਦ ਆ ਗਈ।
ਨੀਂਦ ਆਈ ਸੀ, ਸਵੇਰ ਦਾ ਉੱਠਿਆ ਨਹੀਂ।
ਆਹ
ਜਦੋਂ ਮੰਮੀ ਤੁਸੀਂ ਉੱਠਦੇ ਆ ਨਾ, ਹਾਂ, ਉਹ ਤੁਹਾਡੀ ਆਵਾਜ਼ ਸੁਣਦਾ, ਦਾਦੀ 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 ਕੋ ਜਾਣਾ, ਦਾਦੀ ਕੋ ਜਾਣਾ।
ਉਹਦੇ ਮੇਰੀ ਆਵਾਜ਼ ਸੁਣ ਲੈਂਦਾ ਇਹ, ਬਸ ਉਦੋਂ ਹੀ ਉੱਠ ਜਾਂਦਾ।
ਹੁਣ ਉਹਨੂੰ ਪਤਾ ਲੱਗ ਗਿਆ ਨਾ ਕਿ ਤੁਸੀਂ ਹੁਣ ਦੁਕਾਨ ਤੇ ਜਾਣ ਲੱਗ ਗਏ ਆ।
ਹੂੰ। ਦੇਖਦੇ ਹੁਣ ਪਿੱਛੇ ਨੀ ਛੱਡਦਾ।
ਹੁਣ ਪਿੱਛੇ ਨਹੀਂ ਛੱਡਦਾ ਉਹ।
ਆਹੋ, ਪਹਿਲਾਂ ਹੀ ਤਿਆਰੀ ਕਰਨ ਲੱਗ ਪਿਆ ਬੂਟਾਂ ਦੀ।
ਬੂਟ ਮੇਰੇ ਪਾ ਦੋ ਕਹਿੰਦਾ ਮੈਨੂੰ, ਕਹਿੰਦਾ ਜਲਦੀ ਜਲਦੀ।
ਪਹਿਲਾਂ ਹੀ ਮੈਂ ਕਿਹਾ ਤਿਆਰੀ ਕਰਨ ਲੱਗ ਗਿਆ ਬੂਟਾਂ ਦੀ।
ਹਾਂ, ਸਵੇਰ ਨੂੰ ਜਦੋਂ ਜਿਮ ਜਾਣਾ ਹੁੰਦਾ।
ਤੇ ਇਹਨੂੰ ਮੈਂ ਮੈਨੂੰ ਪਤਾ ਲੱਗ ਗਿਆ, ਮੈਂ ਕਿਹਾ ਇਹ ਮੇਰੇ ਨਾਲ ਪਿਆਰ ਆ, ਇਹਨੂੰ ਪਤਾ ਮੰਮੀ ਨੇ ਜਾਣਾ ਹੈ ਦਾਦੀ ਨੂੰ, ਵੀ ਮੈਂ ਮਗਰ ਲੱਗਾ ਇਹਦੇ।
ਹਾਂ।
ਤੇ ਕਹੀ ਜਾਂਦਾ ਜਿੰਮ ਜਾਣਾ, ਬਹਾਨਾ ਜਿੰਮ ਦਾ ਪਾਈ ਜਾਂਦਾ। ਹਾਂ।
ਮੈਂ ਜਿਮ ਜਾਊਂ, ਮੈਂ ਜਿਮ ਜਾਊਂ।
ਇਹ 'ਚੋਂ ਨਾ ਕੌਲੀਆਂ ਕੱਢ ਲਈ, ਭਾਂਡੇ ਜਿਹੜੇ ਗਲਾਸ ਦੋ। ਆਹ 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 ਸਹੀ ਨਹੀਂ ਆ।
ਹਾਂ, ਮੈਂ ਦੇਖ ਲਈ ਇੱਥੇ।
ਇੱਕ ਵਾਰ ਮਾਂਜ ਕੇ ਫਿਰ ਦੁੱਧ ਪਾਉਂਦੇ ਵਿੱਚ, ਸਾਰੀ ਰਾਤ ਰਹਿਣਾ ਹੁੰਦਾ ਵਿੱਚ ਹਨਾ। ਹੁਣ ਕੀ ਕਰਨਾ? ਸਬਜ਼ੀ ਸੁਬਜ਼ੀ ਪਾਉਣੀ, ਰੋਟੀ ਰੋਟੀ ਹੈਂ?
ਹੋਰ ਰੋਟੀ ਵਗੈਰਾ, ਸਬਜ਼ੀ ਵਗੈਰਾ ਪਾਣੀ ਆ।
ਮੈਂ ਕਿਹਾ ਪਾ ਕੇ ਬਾਅਦ ਚ ਕਰੀਏ।
ਬਸ ਇਹ ਆ ਕਿ ਬਲੈਕ ਬਹੁਤ ਹੁੰਦਾ ਹੈ ਨਾ।
ਏਦਾਂ ਸਹੀ ਆ ਨਾ।
ਹੂੰ। ਅਹ,
ਕੌਲੀਆਂ ਕੱਢ ਲਾ, ਆਹ ਵੱਡੀ ਕੌਲੀ ਇੱਕ ਚੱਕ, ਇਹਦੇ 'ਚ ਵੀ ਦਾਲ ਪਾ ਦੀ ਥੋੜ੍ਹੀ ਜਿਹੀ, ਇੱਕ ਚ ਪਾ ਲਾ ਡੂੰਘੇ 'ਚ ਹਨਾ।
ਹਾਂ, ਡੂੰਘੇ ਚ ਪਾ ਲੈਂਦੇ ਆ।
ਚਮਚ ਚਮਚ ਕਿੱਦਾਂ ਕੱਢਣੀ ਥੱਲੇ
ਚਮਚਾ ਦੂਜੇ ਕੱਢ ਲੈਣਾ।
ਇੱਥੋਂ ਦੇਖੀ, ਇੱਥੇ ਇੱਥੇ ਹੈਗੀ, ਧੋ ਲਾ।
ਦੋ ਉਹਦੇ ਚ ਵੀ ਆ।
ਹੂੰ।
ਦੋ ਇਹ ਲੈ ਜਾਂਦੇ, ਦੋ ਇੱਕ ਉਹਦੇ ਚ।
ਬਹੁਤ ਆ, ਮੁੰਡਾ ਤਾਂ ਸੌਂ ਗਿਆ ਵਿਚਾਰਾ।
ਉਹ ਲੈ,
ਨੰਨੂ ਜੇ ਉੱਠ ਵੀ ਗਿਆ ਤਾਂ ਫੇਰ ਕੋਈ ਸਾਰ ਲਾਂਗੇ।
ਉਹਦਾ ਵੀ ਵਿੱਚੇ ਚਮਚ। ਅੱਛਾ, ਅਸੀਂ ਦਾਲ ਕਾਹਦੀ ਬਣਾਈ?
ਰਲਾ ਕੇ ਪਾ ਲਾ ਹੈਂ। ਅੱਜ ਮੋਠਾਂ ਦੀ,
ਦਾਲ ਕਾਹਦੀ ਬਣਾਈ? ਅੱਛਾ, ਮੋਠਾ ਛੋਲਿਆਂ ਦੀ ਦਾਲ ਬਣਾਈ।
ਕੱਲੀ ਮੋਠ, ਛੋਲੇ ਨਹੀਂ ਪਾਏ।
ਅੱਛਾ।
ਬੁਰਜੀ ਬਣਾ ਲਈ ਤੰਨੀ ਮੈਂ ਵੀ।
ਮੈਂ ਨਾ ਤੁਹਾਨੂੰ ਕਿਸੇ ਦਿਨ ਨਾ ਚੌਲ ਖਵਾਉਂਗੀ ਮੰਮੀ ਉਹਦੇ ਵਾਲੇ।
ਕਾਹਦੇ?
ਉਹ ਪੀਲੀ ਪੀਲੀ ਦਾਲ ਨੀ ਜਿਹੜੀ ਹੁੰਦੀ।
ਆਹੋ, ਪਾ ਕੇ ਬਣਦੇ ਆ, ਪਰ ਉਹ ਭੀਣੇ ਪੈਣੇ ਫਿਰ, ਉੱਦਾਂ ਚਣੇ ਨਹੀਂ ਹੁੰਦੇ ਜ਼ਿਆਦਾ।
ਉਹ ਆਪਾਂ ਰਾਜਮਾ ਭੇ ਲੈਣੇ ਆ।
ਰਾਜਮਾਂਹ ਤਾਂ ਕਿੰਨੇ ਪਏ ਆ ਭੇਜ।
ਇਹ ਹੋ ਗਿਆ ਤੇ ਅੱਗੇ ਤੇ ਹੋ ਗਿਆ।
ਦਾਲ।
ਹੋਰ ਚੌਲ ਕਾਹਦੇ ਚ ਪਾਈਏ ਆਪਾਂ?
ਦੋ ਚੌਲਾਂ ਚ ਵਾਲਾ ਧੋ ਕੇ।
ਦੂਸਰਾ।
ਬੁੰਗਾ ਇੱਕ ਲਾਲ ਜਿਹਾ ਵੀ ਸੀਗਾ ਵੱਡਾ।
ਉਹ ਨੀਚੇ ਪਿਆ।
ਚੱਲ ਉਹਦੇ ਵਿੱਚ ਕਰ ਲਾ ਹਨਾ। ਹੁਣ ਅਸੀਂ ਸਬਜ਼ੀ ਪਾ ਲਈ ਆ। ਇਹਦੇ ਵਿੱਚ ਪਾ ਲਾਂਗੇ ਹਨਾ, ਆਹ ਪਲੇਟ ਉਹਦੇ ਉੱਤੇ ਦੇ ਦੇਣੀ। ਦੁੱਧ ਪਾ ਲਿਆ ਮੁੰਡੇ ਦਾ ਦੁੱਧ ਨੰਨੂ ਦਾ?
ਦੁੱਧ ਪਾ ਲਿਆ।
ਅੱਛਾ। ਚੱਲ। ਰੋਟੀ ਪਾ ਲਈ ਤੇ ਉੱਪਰ ਨੂੰ ਜਾਂਦੀ ਮੈਂ, ਚਿੰਦਾ ਲਾਉਣਾ ਮਾੜਾ ਜਿਹਾ ਗੇਟ ਨੂੰ। ਹੈਂ। ਨੰਨੂ ਦਾ ਵਿਚਾਰਾ ਸੌਂ ਗਿਆ ਅੱਜ, ਥੱਕ ਗਿਆ ਵੀ ਨੀ ਲੱਗਦਾ।
ਹੋਰ।
ਹਨਾ।
ਥੱਕ ਗਿਆ ਉਹ। ਉਹ ਜਿੰਨੇ ਗੇੜੇ ਆਪਾਂ ਲਾਉਨੇ ਆ ਨਾ, ਉਹਨੇ ਨਾਲ ਬਰੋਬਰ ਗੇੜੇ ਲੱਗਦੇ ਉਹਦੇ।
ਘੁੰਮ ਕੇ ਉਨੇ ਨਾਲ ਲਾਉਂਦਾ। ਉਹ ਬਹਿੰਦਾ ਥੋੜੀ ਹੈ।
ਇੱਕ ਮਿੰਟ ਨਹੀਂ ਉਹ ਟਿਕਦਾ।
ਹੂੰ, ਘੁੰਮਦਾ ਹੀ ਰਹਿੰਦਾ ਥੱਲੇ ਉੱਤੇ।
ਸਾਡੀਆਂ ਚੁੰਨੀਆਂ ਧੋਤੀਆਂ।
ਨਹੀਂ, ਉਹ ਤਾਂ ਕੋਈ ਨਹੀਂ, ਉਹਨੇ ਵੀ ਥੱਲੇ ਆ। ਚੱਲ ਉਹ ਪਾ ਲਾ ਚੱਲ। ਚੌਲ ਪਤਾ ਨਹੀਂ ਮੈਨੂੰ ਕਿੱਦਾਂ ਦੇ ਬਣੇ।
ਬਹੁਤ ਦਿਖਣ ਨੂੰ ਤਾਂ ਸਵਾਦ ਲੱਗਦੇ।
ਹੈਂ?
ਦਿਖਣ ਨੂੰ ਤਾਂ ਸਵਾਦ ਲੱਗਦੇ।
ਦੇਖਣ ਨੂੰ ਆਹੋ। ਕਿਉਂ ਚੌਲ ਵੀ ਕਹਿੰਦੇ ਨੇ ਮੇਰਾ ਤਾਂ ਰੋਜ਼ ਹੀ ਕੰਮ ਕ- ਰੋਜ਼ ਹੀ ਬਣਾਉਂਦੇ ਆ ਇਹ। ਇਹ ਲੱਗਦਾ ਚੌਲ ਖਾਂਦੇ ਜ਼ਿਆਦੇ। ਹਨਾ?
ਚੌਲ ਹੀ ਆ ਚੌਲ।
ਭਰ ਲੈ ਡੂੰਘਾ। ਡੂੰਘਾ ਭਰ ਲਾ। ਨਹੀਂ, ਉਹਦਾ ਖਰਾਬ ਹੀ ਹੋਣੇ ਹੈ।
ਸਾਰੇ ਨੇ ਖਾਣੇ।
ਜਿੰਨੇ ਕੁ ਖਾਣੇ ਉਨੇ ਕੁ ਲੈ ਚੱਲ। ਬਾਕੀ ਮੈਂ ਕਿਹਾ ਉਦਾਂ ਕੱਢ ਕੇ ਫਰਿੱਜ 'ਚ ਰੱਖ ਲਵੇ ਬੰਦਾ, ਹਨਾ? ਕਿ ਨਹੀਂ?
ਹੋਰ।
ਚੀਜ਼ ਫਿਰ ਬਾਹਰ ਖਰਾਬ ਨਹੀਂ, ਦਾਲ ਵੀ ਪਾ ਕੇ ਰੱਖ ਦੇਣੀ ਆਪਾਂ ਭਾਵੇਂ।
ਬਾਕੀ ਫਰਿੱਜ 'ਚ ਰੱਖ ਦੇਣੇ।
ਉਹ ਚੀਜ਼ ਫਿਰ ਬਚ ਰਹਿੰਦੀ ਹੈ। ਸੁਬਾਹ ਖਾਵਾਂਗੇ।
ਹੋਰ ਸੁਬਾਹ ਖਾ ਲਾਂਗੇ।
ਚੱਲ। ਤੇ ਗਲਾਸ ਨਹੀਂ ਲੈਣਾ।
ਆਹ ਚਮਚ ਲੈ ਕੇ ਜਾ।
ਆਹੋ, ਇਹ ਵੀ ਚਮਚਾ।
ਨਿੰਬੂ ਦਾ। ਹੋਰ।
ਹੋਰ ਕੀ ਲੈਣਾ ਬਸ ਇਹ ਪਲੇਟ ਦੇ ਉੱਤੇ ਚੌਲਾਂ ਤੇ ਆ
ਬਸ ਮੈਨੂੰ ਤਾਂ ਦੁੱਧ ਹੋ ਗਿਆ, ਬੋਤਲ ਹੋ ਗਈ।
ਹੂੰ।
ਹੋਰ।
ਹੋਰ ਕੀ, ਰੋਟੀ ਦਾਲ ਪਾ ਕੇ ਅਸੀਂ ਆਪਣੀ, ਉਹ ਸਾਡੀਆਂ ਸਮਾਨ ਪਿਆ ਸੀ, ਹੁਣ ਇਹ ਸਾਰਾ ਉੱਤੇ ਲੈ ਕੇ ਜਾਣਾ ਆ ਤੇ ਫਿਰ ਅਸੀਂ ਖਾਣੀ ਹੈ ਰੋਟੀ। ਹੁਣ ਭੁੱਖ ਬਹੁਤ ਲੱਗੀ ਆ। ਪਤਾ ਨਹੀਂ ਵਿਕਰਮ ਨੇ ਚਾਹ ਦਾ ਵੀ ਆਰਡਰ ਦੇ ਦੇਣਾ ਵਾ ਅਗਲੇ ਨੂੰ, ਫੇਰ ਆਉਣਾ ਪਵੇ ਥੱਲੇ, ਹਨਾ।
ਹਾਂ।
ਤੇ ਭਾਂਡੇ ਤਾਂ ਧੋਣ ਆਉਣੇ ਨੀ ਜਿਹੜੇ ਰੋਟੀ ਖਾਣੀ, ਤੇ ਨਾਲੇ ਉਹ ਜਿੰਦਾ ਲਾ ਦੂੰਗੀ, ਬਾਅਦ ਚ ਲਾਉਂਗੀ ਜਿੰਦਾ ਨਾ। ਤੇ ਇੱਕ ਗਲਾਸ ਗਲਾਸ ਲੈ ਲੈ।
ਗਲਾਸ ਵਿੱਚ ਪਾਓ।
ਲੈ।
ਪਾਣੀ।
ਪਾਣੀ ਬੋਤਲਾਂ ਦੋ ਅੱਧਾ, ਉਹ ਤਾਂ ਊਣੀ ਜਿਹੀ ਜਿਹੜੀ ਮੈਂ ਲਗਾਈ, ਦੋ ਹੋਰ ਲੈ ਲਾ। ਪਾਤੀ ਨਾ ਥੱਲੇ, ਪੀਣਾ ਹੀ ਪਾਣੀ, ਮੈਨੂੰ ਉੱਠਣ ਜਿਹਾ ਸੀ ਅੱਖਾਂ। ਠੰਡੀ ਹੋਇਆ ਨਾ, ਠੰਡਾ ਹੋਇਆ ਪਾਣੀ?
ਹੋ ਗਿਆ।
ਮੈਂ ਕਿਹਾ ਫਰਿੱਜ ਵਿਚਾਰੀ ਦੀ ਚਾਬੀ ਬੰਦ ਆ। ਬਸ।
ਹੋਰ।
ਚੱਲੀਏ, ਚੱਕੀਏ ਸਮਾਨ।
ਹਮ।
ਹੂੰ।